ਤ੍ਰਿਪਤ ਰਜਿੰਦਰ ਬਾਜਵਾ ਦੇਖੇ ਗਏ ਰੋਕਦੇ ਹੋਏ ਵੀ ਸਿੱਧੂ ਦੀ ਮਦਦ ਲਈ ਨਹੀਂ ਜਾਣਾ ਕਿਸੇ ਨੇ।
Press the bell icon and never miss a video from newsnumber.com.
So budget ਦੇ ਵਿੱਚ ਜਿਹੜਾ ਘਾਟਾ ਪਿਛਲੇ ਸਾਲ ਸੀ, ਉਹਦੇ ਨਾਲੋਂ ਵੱਧ ਗਿਆ ਘਾਟਾ। ਬਜਟ ਦੇ ਵਿੱਚ ਜਿੰਨਾ ਪਿਛਲੀ ਵਾਰੀ ਬਜਟ ਫਾਰ ਐਜੂਕੇਸ਼ਨ ਰੱਖਿਆ ਸੀ, ਹੈਲਥ ਰੱਖਿਆ ਸੀ, ਉਹ ਟਾਰਗੇਟ ਅਚੀਵ ਹੀ ਨਹੀਂ ਹੋਇਆ। ਮੈਂ ਕੰਪੇਅਰ ਕਰ ਰਿਹਾ ਸੀ, ਮੇਰੇ ਕੋਲੇ ਪਿਛਲੇ ਸਾਲ ਦਾ FM ਸਾਹਿਬ ਦਾ ਜਿਹੜਾ ਬਜਟ ਪੜਿਆ, ਉਹਦੀ ਕਾਪੀ ਐਤਕੀ ਵਾਰੀ ਕਾਪੀ ਤੋਂ ਕਿਤੇ ਨੇੜੇ ਨਹੀਂ ਖੜਦਾ। ਐਜੂਕੇਸ਼ਨ ਵਾਸਤੇ ਸਿਰਫ 18% ਅਚੀਵ ਹੋਇਆ ਐਂਡ ਨਸ਼ਿਆਂ ਦੇ ਉੱਤੇ 12%। ਇਹ ਸਰਕਾਰ ਕਿਹੜੀਆਂ ਗੱਲਾਂ ਕਰਦੀ ਹੈ? ਹੈਲਥ ਐਂਡ ਐਜੂਕੇਸ਼ਨ ਦੀਆਂ ਗੱਲਾਂ। ਸੋ ਦੁਬਾਰਾ ਕਰਜ਼ੇ ਦੀ ਜਿਹੜੀ ਪੰਡ ਹੈਗੀ ਉਹ ਉਦੋਂ ਵੀ ਭਾਰੀ ਹੋ ਗਈ। ਅੱਜ ਪੰਜਾਬ ਵਿਧਾਨ ਸਭਾ ਦੇ ਅੰਦਰ ਅਨਫੋਰਚੂਨੇਟਲੀ ਬੜਾ ਤਣਾਅ ਵਾਲਾ ਮਾਹੌਲ ਰਿਹਾ। ਅਕਾਲੀ ਦਲ ਜਿਹੜਾ ਖਤਮ ਹੋਣ ਦੀ ਕਗਾਰ ਤੇ ਹੈਗਾ, ਅੱਜ ਉਹ ਅਕਾਲੀ ਦਲ ਆਪਣੇ ਆਪ ਨੂੰ ਉਂਗਲੀ ਨੂੰ ਚੀਰਾ ਦੇ ਕੇ ਸ਼ਹੀਦ ਹੋਣ ਦੇ ਯਤਨਾਂ ਤੇ, ਜਿਹੜੀ ਸਾਡੀ ਸਮਾਪਤੀ ਹੋਣ ਜਾ ਰਹੀ ਨਾ ਅਕਾਲੀ ਦਲ ਦੀ ਪੰਜਾਬ ਦੇ ਅੰਦਰ, ਉਹਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਅੰਦਰ ਗਾਲੋ ਗਾਲੀ ਹੋ ਲਏ। ਅੱਜ ਦਾ ਐਪੀਸੋਡ ਕਾਂਗਰਸ ਪਾਰਟੀ ਤੇ ਕਾਂਗਰਸ ਸਰਕਾਰ ਦੀ ਜਿਹੜੀ ਧੜੇਬਾਜ਼ੀ ਹੈ ਨਾ, ਜਿਹੜੀ ਉਹਨਾਂ ਦੇ ਅੰਦਰ ਪਾਟੋ ਧਾੜ, ਅੱਜ ਉਹ ਸਾਫ਼ ਨਜ਼ਾਰਾ ਸਾਹਮਣੇ ਆਇਆ, ਜਿੱਥੇ manjithia ਵਰਸਸ ਸਿੱਧੂ, manjithia ਵਰਸਸ ਸਿੱਧੂ ਦਾ ਪਿਆ ਰੌਲਾ ਤੇ ਕਾਂਗਰਸ ਪਾਰਟੀ ਦੇ ਮੰਤਰੀਆਂ ਨੂੰ ਤੇ MLA ਨੂੰ ਰੋਕਣ ਵਾਸਤੇ ਕਾਂਗਰਸ ਪਾਰਟੀ ਦੇ ਸੀਨੀਅਰ ਕੈਬਨਿਟ ਵਜ਼ੀਰ ਤ੍ਰਿਪਤ ਰਜਿੰਦਰ ਬਾਜਵਾ ਦੇਖੇ ਗਏ ਰੋਕਦੇ ਹੋਏ ਵੀ ਸਿੱਧੂ ਦੀ ਮਦਦ ਲਈ ਨਹੀਂ ਜਾਣਾ ਕਿਸੇ ਨੇ। ਇਹ ਤਾਂ ਜਦੋਂ ਪਾਣੀ ਸਿਰ ਤੋਂ ਦੀ ਲੰਘ ਗਿਆ ਨਾ, ਜਦੋਂ manjithia ਤੇ ਸਿੱਧੂ ਪਰੇ ਹੋ ਗਏ, ਕਾਂਗਰਸ ਤੇ ਅਕਾਲੀ ਦਲ ਦਾ ਭੇੜ ਹੋਣ ਲੱਗ ਗਿਆ, ਜੱਫਾ ਪੈ ਗਿਆ। ਜਦੋਂ ਦੇਖਿਆ ਕਾਂਗਰਸੀਆਂ ਨੇ ਵੀ ਹੁਣ ਕਾਂਗਰਸ ਦੀ ਘੀਸੀ ਹੋ ਰਹੀ ਆ, ਫੇਰ ਜਾ ਕੇ 5-4 MLA, 2-3 ਮੰਤਰੀ ਉੱਠ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿਣ ਲੱਗੇ ਵੀ ਤੇਰੀ ਬਾਦਲਾਂ ਦੇ ਨਾਲ ਸੰਧੀ ਨੇ ਪਾਰਟੀ ਦਾ ਲਾਸ ਕਰਤਾ। ਅੱਜ ਇੱਥੋਂ ਤੱਕ ਅੰਦਰ ਬੋਲਿਆ ਗਿਆ। ਕੈਪਟਨ ਅਮਰਿੰਦਰ ਸਿੰਘ ਨੂੰ ਇਹ ਗੱਲਾਂ ਕਹੀਆਂ ਕਾਂਗਰਸ ਪਾਰਟੀ ਦੇ ਸੀਨੀਅਰ ਵਜ਼ੀਰਾਂ ਨੇ, MLA ਨੇ ਵੀ ਤੇਰੀ ਬਾਦਲਾਂ ਦੇ ਨਾਲ ਸੰਧੀ ਕਰਕੇ ਅੱਜ ਕਾਂਗਰਸ ਪਾਰਟੀ ਦਾ ਲਾਸ ਹੋ ਰਿਹਾ। ਪਰ ਮੈਂ ਕਹੂੰਗਾ ਕਿ ਅਨਫੋਰਚੂਨੇਟਲੀ ਬਹੁਤ ਵੱਡਾ ਗਲਤ ਪ੍ਰਥਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੈ ਰਹੀ ਹੈ। ਬੜਾ ਅਫਸੋਸ ਇਸ ਗੱਲ ਦਾ।
ਕਬੱਡੀ ਦੇ ਮੈਚ ਵਾਂਗੂ ਕੰਮ ਚੱਲਦਾ, ਫਿਰ ਤਾਂ ਮੈਦਾਨ ਦੇ ਵਿੱਚ ਹੀ ਮਿਲ ਜਾਣਾ ਚਾਹੀਦਾ। ਕਿੱਥੇ ਮੁੱਦਿਆਂ ਦੇ ਵਿੱਚ ਸਾਨੂੰ ਸੀਰੀਅਸਲੀ ਡਿਸਕਸ।
ਇਹ ਜਿਨ੍ਹਾਂ ਨੇ ਉੱਥੇ ਕੀਤਾ ਉਹਨਾਂ ਨੂੰ ਸੁਝਾਅ ਦੇ ਦਿਓ।
ਇਹ ਤੁਹਾਡੇ ਜੋ ਤੁਸੀਂ
ਤੇ ਮੈਂ ਪਹਿਲਾਂ ਹੀ ਕਹਿ ਤਾ, ਤੁਹਾਡੇ ਗੱਲ ਦਾ ਜਵਾਬ ਤਾਂ ਪਹਿਲਾਂ ਦੇ ਤਾ।
ਤੁਹਾਡੇ ਜਦੋਂ ਅੱਜ ਤੋਂ ਪਹਿਲਾਂ, ਅੱਜ ਤੁਸੀਂ ਦੂਜਿਆਂ ਦਾ ਰੌਲਾ ਦੇਖ ਕੇ ਆ ਗਏ, ਇਸ ਤੋਂ ਪਹਿਲਾਂ ਰੌਲਾ ਪਾਉਣ ਦੇ ਵਿੱਚ ਬੈਂਸ ਬ੍ਰਦਰਜ਼ ਹੀ ਹੁੰਦੇ।
ਤੇ ਮੈਂ ਮੁੱਦੇ ਦੇ ਉੱਤੇ ਆਉਣਾ, ਮੇਰੇ ਕੋਲੇ ਪ੍ਰੂਫ ਸਬੂਤ ਹੁੰਦੇ। ਇਹ ਨਹੀਂ ਹੈਗਾ ਵੀ ਫਲਾਨਾ ਮੁਰਦਾਬਾਦ, ਫਲਾਨਾ ਮੁਰਦਾਬਾਦ, ਇਹ ਕੰਮ ਨਹੀਂ ਬੈਂਸ ਦਾ ਹੈਗਾ। ਬੈਂਸ ਲੈ ਕੇ ਆਉਂਦਾ ਉਹ ਠੋਸ ਸਬੂਤ ਪ੍ਰੂਫ, ਚਾਹੇ ਉਹ ਸਪੀਕਰ ਦੀ ਕੁਰਸੀ ਤੇ ਬਿਰਾਜਮਾਨ ਬੈਠਾ ਸੱਜਣ ਹੋਵੇ ਤੇ ਚਾਹੇ ਮੁੱਖ ਮੰਤਰੀ ਦੇ ਬੈਂਚ ਤੇ ਬੈਠਾ ਮੁੱਖ ਮੰਤਰੀ ਹੋਵੇ। ਜਿੱਥੇ ਸਬੂਤ ਪ੍ਰੂਫ ਹੁੰਦੇ ਆ ਤੇ ਫਿਰ ਬੈਂਸ ਲੋਕਾਂ ਦੀ ਅਸੀਸ, ਕੁਦਰਤ ਦੀ ਕਿਰਪਾ, ਡਰਦਾ ਨਹੀਂ।
ਚਲੋ ਗੱਲ ਦੇਸ਼ ਦੀ ਸੁਰੱਖਿਆ ਦੀ ਕਰਦੇ ਹਾਂ, ਨੌਜਵਾਨਾਂ ਦੀ ਕਰਦੇ ਹਾਂ। ਨਵਜੋਤ ਸਿੰਘ ਸਿੱਧੂ ਨੇ ਬਿਆਨ ਦਿੱਤਾ ਹੈ, ਉਸ ਬਿਆਨ ਦੇ ਬਾਰੇ ਤੁਸੀਂ ਕੀ ਕਹੋਗੇ? ਉਹਨਾਂ ਨੇ ਇਹ ਕਿਹਾ ਕਿ ਅੱਤਵਾਦ ਦਾ ਕੋਈ ਮਜ਼ਹਬ ਨਹੀਂ ਹੁੰਦਾ, ਧਰਮ ਨਹੀਂ ਹੁੰਦਾ, ਦੇਸ਼ ਨਹੀਂ ਹੁੰਦਾ।
ਇਹ ਸਹੀ ਗੱਲ ਕਹੀ ਉਹਨਾਂ ਨੇ, ਕੋਈ ਇਹ 'ਚ ਮਾੜੀ ਗੱਲ ਨਹੀਂ। ਪਰ ਜਿਹੜਾ ਪ੍ਰਧਾਨ ਮੰਤਰੀ ਪਾਕਿਸਤਾਨ ਵਾਲੇ ਇਮਰਾਨ ਖਾਨ ਵਾਸਤੇ ਸੌਫਟ ਕਾਰਨਰ, ਉਹ ਅੱਜ ਦੇ ਦਿਨ ਦੇ ਵਿੱਚ ਹਰ ਦੇਸ਼ ਵਾਸੀ ਨੂੰ ਅਖੜਦਾ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਯਾਰ ਇਹ ਠੀਕ ਨਹੀਂ ਹੈਗਾ। ਇਹ ਦੋਸਤੀਆਂ, ਸਭ ਤੋਂ ਪਹਿਲਾ ਦੋਸਤ ਕੌਣ ਆ? ਸਾਡਾ ਦੇਸ਼ ਹੈਗਾ, ਜਿਹੜੇ ਦੇਸ਼ ਦੇ ਵਿੱਚ ਅਸੀਂ ਰਹਿੰਦੇ ਆ। ਤੇ ਸਭ ਤੋਂ ਪਹਿਲੇ ਦੋਸਤ ਉਸ ਦੇਸ਼ ਦੇ ਸੈਨਿਕ ਹੈਗੇ ਆ, ਜਿਹੜੇ ਸਰਹੱਦਾਂ ਦੀ ਰਾਖੀ ਕਰਦਾ, ਜਿਹਦੀ ਬਦੌਲਤ ਤੁਸੀਂ ਮੈਂ ਤੁਰੇ ਫਿਰਦੇ ਆ ਆਜ਼ਾਦ ਹੋ ਕੇ। ਅੱਜ ਦੀ ਘੜੀ ਦੇ ਵਿੱਚ ਦੁਸ਼ਮਣ ਦੇਸ਼ ਜਿਹਦੇ ਅੱਤਵਾਦ ਕਾਰਨ 44 ਸਾਡੇ ਸੈਨਿਕ ਸ਼ਹੀਦ ਹੋ ਗਏ ਤੇ ਅਸੀਂ ਉਹਦੇ ਪ੍ਰਧਾਨ ਮੰਤਰੀ ਲਈ ਸੌਫਟ ਹੋ ਜਾਈਏ, ਸ਼ੋਭਾ ਨਹੀਂ ਦਿੰਦਾ।